ਲੁਧਿਆਣਾ ਦੇ ਵਿੱਚ ਕਾਂਗਰਸ ਦੇ ਬੁਲਾਰੇ ਚਰਨਜੀਤ ਸਿੰਘ ਛਾਪੜਾ ਵੱਲੋਂ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ। ਉਹਨਾਂ ਨੇ ਦੋਸ਼ ਲਾਇਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਵਿੱਚ ਰੈਲੀ ਕਰਕੇ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਭਾਜਪਾ ਵੱਲੋਂ ਕਿਸਾਨ ਸਮੇਤ ਸਮਾਜ ਦੇ ਵੱਖ-ਵੱਖ ਵਰਕਰਾਂ ਨਾਲ ਪਿਛਲੇ ਸਮੇਂ ਦੌਰਾਨ ਕੀਤੇ ਗਏ ਵਿਤਕਰੇ ਕਾਰਨ ਵੱਡਾ ਨੁਕਸਾਨ ਹੋਇਆ। ਹਾਲਾਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਲ ਅਜੇ ਵੀ ਸਮਾਂ ਹੈ ਕਿ ਉਹ ਆਪਣੀਆਂ ਗਲਤੀਆਂ ਸਮੇਂ ਸਿਰ ਮੰਨ ਲੈਣ। ਉਹਨਾਂ ਨੇ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਤੇ ਵੀ ਨਿਸ਼ਾਨਾ ਸਾਧਿਆ ਅਤੇ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਨਾ ਕਰਨ ਦਾ ਦੋਸ਼ ਵੀ ਲਾਇਆ।
स्वागत है। हमारे बीच में ए आई सी सी के राष्ट्रीय प्रवक्ता, मुंबई कांग्रेस के वर्किंग प्रेसिडेंट और एक्स एम एल सी चरणजीत सिंह सापरा जी हैं और ये आप सबके सामने अपनी बात रखेंगे और बाद में मैं आपको एक छोटा सा प्रेस रिलीज भी भेजूंगी। जी, अपने
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲੇ ਮੈਂ ਸਾਡੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਤੇ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਤੇ ਉਹਨਾਂ ਦੇ ਸਾਰੇ ਜਿੰਨੇ ਵੀ ਆਫਿਸ ਬੇਅਰਰ ਨੇ, ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਪੰਜਾਬ ਬੁਲਾਇਆ ਤੇ ਇਸ ਪ੍ਰੈਸ ਕਾਨਫਰੰਸ ਕਰਨ ਦਾ ਇੱਥੇ ਮੌਕਾ ਦਿੱਤਾ। ਦਰਅਸਲ ਸਭ ਤੋਂ ਪਹਿਲੇ ਮੈਂ ਪ੍ਰਧਾਨ ਮੰਤਰੀ ਜੀ ਨੂੰ ਬੜੀ ਚਿੰਤਾ ਲੱਗੀ ਹੈ ਪੰਜਾਬ ਦੀ। ਕੱਲ੍ਹ ਵੀ ਪੰਜਾਬ ਸੀਗੇ ਤੇ ਅੱਜ ਵੀ ਮੇਰੇ ਖਿਆਲ ਪੰਜਾਬ ਆ ਰਹੇ ਨੇ।
ਪੰਜਾਬ 'ਚ ਹੀ।
ਪੰਜਾਬ 'ਚ ਹੀ ਨੇ। ਕੱਲ੍ਹ ਜਿਹੜਾ ਉਹਨਾਂ ਨੇ ਭਾਸ਼ਣ ਪਟਿਆਲੇ ਕੀਤਾ, ਉਹਦੇ ਤੋਂ ਕਈ ਚੀਜ਼ਾਂ ਸਾਹਮਣੇ ਆਉਂਦੀਆਂ ਹਨ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਕੱਲ੍ਹ ਜੋ ਸਾਰਾ ਆਪਣਾ ਚਾਲੀ ਮਿੰਟ ਦਾ ਮੇਰੇ ਖਿਆਲ ਭਾਸ਼ਣ ਕੀਤਾ, ਉਹਨਾਂ ਨੇ ਕੀਤਾ ਕੀ ਉਹਦੇ ਜ਼ਰੀਏ ਤੇ? ਬੇਸਿਕਲੀ ਉਹਨਾਂ ਨੇ ਇੱਕ ਡੈਮੇਜ ਕੰਟਰੋਲ ਕਰਨ ਦਾ ਪ੍ਰਯਾਸ ਕੀਤਾ ਬਈ ਪੰਜਾਬ ਦੀ ਜਨਤਾ ਤੇ ਜੋ ਡੈਮੇਜ ਹੋ ਚੁੱਕਾ ਹੈ ਬੀਜੇਪੀ ਵੱਲੋਂ, ਉਹਨੂੰ ਉਹ ਕਿਵੇਂ ਕੰਟਰੋਲ ਕਰ ਸਕਣ, ਉਹ ਇੱਕ ਉਹਨਾਂ ਨੇ ਕੱਲ੍ਹ ਦਾ ਮੌਕਾ ਇਸਤੇਮਾਲ ਕਰਨ ਦਾ ਪ੍ਰਯਾਸ ਕੀਤਾ। ਪੰਜਾਬ ਦੀ ਜਨਤਾ ਤੇ ਪੰਜਾਬ ਦੇ ਕਿਸਾਨ ਸੁਣਨਾ ਚਾਹੁੰਦੇ ਸੀ ਬਈ ਪ੍ਰਧਾਨ ਮੰਤਰੀ ਐਮਐਸਪੀ ਦੀ ਗਾਰੰਟੀ ਦੇਣਗੇ ਕਿ ਨਹੀਂ। ਉਹ ਤਾਂ ਐਮਐਸਪੀ ਦੀ ਗਾਰੰਟੀ ਦੀ ਕੋਈ ਗੱਲ ਉਹਨਾਂ ਨੇ ਕੀਤੀ ਨਹੀਂ ਆਪਣੇ ਭਾਸ਼ਣ ਵਿੱਚ। ਉਹਨਾਂ ਦਾ ਜਿਹੜਾ ਭਾਸ਼ਣ ਸੀਗਾ, ਨਿਰਾ ਝੂਠੇ ਵਾਅਦੇ ਤੇ ਉਹ ਅਸੀਂ ਬੰਬਈ ਦੀ ਭਾਸ਼ਾ 'ਚ ਕਹਿੰਦੇ ਹਾਂ ਖਿਆਲੀ ਪੁਲਾਓ, ਯਾਨੀ ਝੂਠੇ ਵਾਅਦੇ ਤੇ ਖੋਖਲੇ ਇਰਾਦੇ ਸੀਗੇ ਉਹਨਾਂ ਦੇ। ਹੁਣ ਇਹਦੇ ਤੋਂ ਕਨਕਲੂਜਨ ਲੱਗਦਾ ਜੋ ਮੈਂ ਪੰਜਾਬ ਦੀ ਜਨਤਾ ਨੂੰ ਕਹਿਣ ਆਇਆ ਕਿ ਮੋਦੀ ਨੂੰ ਵੋਟ ਮਤਲਬ ਤੁਸੀਂ ਕਿਸਾਨਾਂ ਦੇ ਜਿਹੜੇ ਕਾਲੇ ਕਾਨੂੰਨ ਸੀ ਉਹਨਾਂ ਦਾ ਸਮਰਥਨ ਕਰ ਰਹੇ ਹੋ। ਮੋਦੀ ਨੂੰ ਵੋਟ ਮਤਲਬ ਕਿਸਾਨਾਂ ਦੇ ਕਾਤਲਾਂ ਦਾ ਸਮਰਥਨ।
ਪਟਿਆਲੇ ਵਿੱਚ ਮੋਦੀ ਸਾਹਿਬ ਨੇ ਕੋਸ਼ਿਸ਼ ਕੀਤਾ ਵੀ ਜਿਹੜੇ ਮੈਂ ਪਾਪ ਕੀਤੇ ਨੇ, ਉਹਨਾਂ ਤੇ ਮੈਂ ਪਰਦਾ ਪਾਣ ਪਾ ਲਵਾਂ, ਲੇਕਿਨ ਉਹ ਪਰਦਾ ਪੈ ਨਹੀਂ ਸਕਿਆ। ਕੀਤਾ ਕਿ ਉਹਨਾਂ ਨੇ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਤੇ ਧਿਆਨ ਭਟਕਾਉਣ ਦਾ ਕੰਮ ਪੂਰੇ ਪੰਜਾਬ ਦਾ ਕੀਤਾ ਉਹਨਾਂ ਨੇ, ਬਈ ਜਿਹੜੇ ਮੇਨ ਮੁੱਦੇ ਨੇ ਪੰਜਾਬ ਦੇ, ਉਸ ਤੋਂ ਇਲਾਵਾ ਮੈਂ ਗੱਲਾਂ ਕਰਾਂ ਤੇ ਇੱਥੋਂ ਦੀ ਨਿਕਲ ਜਾਵਾਂ। ਉਹਨਾਂ ਨੇ ਆਪਣੇ ਭਾਸ਼ਣ ਦੇ ਦੌਰਾਨ ਨਾ ਤੇ ਐਮਐਸਪੀ ਦੀ ਗੱਲ ਕੀਤੀ, ਨਾ ਸ਼ੁਭਕਰਨ ਸਿੰਘ ਦੀ ਗੱਲ ਕੀਤੀ, ਬਈ ਜਿਹੜੀ ਬਾਈ ਸਾਲ ਦੇ ਸਾਡੇ ਕਿਸਾਨ ਪੁੱਤਰ ਦੀ ਮੌਤ ਹੋਈ ਸੀ, ਕੋਈ ਜ਼ਿਕਰ ਨਹੀਂ ਕੀਤਾ। ਕਿਸਾਨਾਂ ਦਾ ਅੰਦੋਲਨ ਇੱਕ ਸਾਲ ਚੱਲਿਆ, ਸਾਢੇ ਸੱਤ ਸੌ ਕਿਸਾਨਾਂ ਦੀ ਮ੍ਰਿਤੂ ਹੋਈ ਉਹਦੇ 'ਚ, ਲੇਕਿਨ ਨਰਿੰਦਰ ਮੋਦੀ ਜੀ ਦੇ ਕੱਲ੍ਹ ਦੇ ਭਾਸ਼ਣ 'ਚ ਉਹਦਾ ਜਰਾ ਵੀ ਉਲੇਖ ਨਹੀਂ। ਉਹ ਭਾਵੇਂ ਸ਼ੁਭਕਿਰਨ ਹੋਵੇ, ਭਾਵੇਂ ਸਾਢੇ ਸੱਤ ਸੌ ਕਿਸਾਨ ਹੋਣ, ਜਾਂ ਫਿਰ ਲਖੀਮਪੁਰ ਖੀਰੀ ਦੇ ਅੰਦਰ ਜਿਹੜੇ ਚਾਰ ਕਿਸਾਨਾਂ ਨੂੰ ਇੱਕ ਮੰਤਰੀ ਪੁੱਤਰ ਨੇ ਕਿਵੇਂ ਰੌਂਦ ਦਿੱਤਾ ਗਿਆ, ਉਹਦਾ ਵੀ ਕੋਈ ਜ਼ਿਕਰ ਨਹੀਂ ਕੀਤਾ। ਦਰਅਸਲ ਪ੍ਰਧਾਨ ਮੰਤਰੀ ਆਏ ਸੀ, ਜੇ ਆਪਣੇ ਪਾਪਾਂ ਦਾ ਪ੍ਰਾਸ਼ਚਿਤ ਕਰਨਾ ਸੀਗਾ ਤੇ ਉਹਨਾਂ ਨੇ ਪੰਜਾਬ ਦੀ ਜਨਤਾ ਕੋਲੋਂ ਮਾਫੀ ਮੰਗਣੀ ਚਾਹੀਦੀ ਸੀ, ਬਈ ਮੇਰੇ ਕੋਲ ਜਿਹੜੇ ਕਾਲੇ ਕਾਨੂੰਨ ਲਿਆਂਦੇ ਗਏ ਜਾਂ ਜੋ ਕਿਸਾਨਾਂ ਨੂੰ ਪਰੇਸ਼ਾਨੀ ਹੋਈ, ਸੜਕਾਂ ਤੇ ਕਿੱਲ ਵਿਛਾਣੇ ਪਏ ਜਾਂ ਲਾਠੀ ਚਾਰਜ ਹੋਇਆ ਜਾਂ ਗੋਲੀਆਂ ਚਲੀਆਂ, ਮੈਂ ਉਹਦੇ ਕਰਕੇ ਮਾਫੀ ਮੰਗਦਾ। ਸਭ ਤੋਂ ਪਹਿਲਾ ਕੰਮ ਪ੍ਰਧਾਨ ਮੰਤਰੀ ਨੂੰ ਪੰਜਾਬ ਦੀ ਜਨਤਾ ਤੋਂ ਕੱਲ੍ਹ ਮਾਫੀ ਮੰਗਣੀ ਚਾਹੀਦੀ ਸੀ। ਚਲੋ ਜੇ ਕੱਲ੍ਹ ਨਾ ਮੰਗੀ ਹੋਵੇ ਤੇ ਅੱਜ ਮੰਗ ਲੈਣ, ਅੱਜ ਵੀ ਪੰਜਾਬ ਆਏ ਹੋਣ। ਪਰ ਇਹ ਕੋਈ ਕੰਮ ਉਹਨਾਂ ਨੇ ਕੀਤਾ ਨਹੀਂ। ਮੇਰੇ ਖਿਆਲ ਉਹਨਾਂ ਦੀ ਅਣਖ ਤੇ ਉਹਨਾਂ ਦੀ ਈਗੋ ਨੇ ਉਹਨਾਂ ਨੂੰ ਅਲਾਓ ਨਹੀਂ ਕੀਤਾ। ਪ੍ਰਧਾਨ ਮੰਤਰੀ ਨੂੰ ਮੈਂ ਇਹ ਵੀ ਯਾਦ ਦਿਵਾਉਣਾ ਚਾਹੁੰਦਾ ਕਿ ਬਈ ਤੁਹਾਡਾ ਹੀ ਚੇਲਾ ਅਮਿਤ ਸ਼ਾਹ ਲਖੀਮਪੁਰ ਖੀਰੀ ਗਿਆ ਅਜੇ ਕੁਮਾਰ ਮਿਸ਼ਰਾ ਟੇਣੀ ਦੇ ਚੁਣਾਵ ਪ੍ਰਚਾਰ ਵਿੱਚ। ਉੱਥੇ ਜਾ ਕੇ ਉਹ ਲੋਕਾਂ ਨੂੰ ਕਹਿੰਦਾ ਕਿ ਭਈ अजय कुमार टेनी को जो वोट दोगे, वो मोदी को वोट आएगी और अजय कुमार टेनी को जरूर जिताएं, हम अजय कुमार मिश्रा टेनी की तरक्की करना चाहते हैं, मोदी जी इनको प्रमोशन देना चाहते हैं। ਕੀ ਪੰਜਾਬ ਦੀ ਜਨਤਾ ਨੂੰ ਇਹ ਮਨਜ਼ੂਰ ਹੈ ਬਈ ਜਿਹੜਾ ਸਾਡਾ ਕਾਤਿਲ ਹੈ, ਸਾਡੇ ਬੱਚਿਆਂ ਦਾ, ਸਾਡੇ ਕਿਸਾਨਾਂ ਦਾ ਕਾਤਿਲ ਹੈ, ਕੀ ਪੰਜਾਬ ਦੀ ਜਨਤਾ ਉਸ ਸਰਕਾਰ ਨੂੰ, ਉਸ ਪਾਰਟੀ ਨੂੰ ਮਦਦ ਕਰਨਾ ਚਾਹੇਗੀ ਜਿਨ੍ਹਾਂ ਨੇ ਟਾਇਰਾਂ ਥੱਲੇ ਸਾਡੇ ਕਿਸਾਨਾਂ ਨੂੰ ਰੋਂਦਿਆ ਹੈਗਾ? ਸੋ ਪੰਜਾਬ ਦੀ ਜਨਤਾ ਨੂੰ ਇਹ ਤੈਅ ਕਰਨਾ ਪਏਗਾ ਕਿ ਤੁਹਾਨੂੰ ਜ਼ਾਲਿਮ ਸਰਕਾਰ ਚਾਹੀਦੀ ਹੈ ਜਾਂ ਉਹ ਪਾਰਟੀ ਦੀ ਸਰਕਾਰ ਚਾਹੀਦੀ ਜਿਹੜੀ ਐਮਐਸਪੀ ਦੀ ਗਾਰੰਟੀ ਦੇ ਰਹੀ ਹੈ। ਕਾਂਗਰਸ ਪਾਰਟੀ ਨੇ ਆਪਣੇ ਨਿਆਂ ਪੱਤਰ ਵਿੱਚ ਐਮਐਸਪੀ ਦੀ ਗਾਰੰਟੀ ਦਿੱਤੀ ਹੈ।
ਕਿਸਾਨਾਂ ਨੂੰ ਮੁਆਵਜ਼ੇ ਮਿਲਣਗੇ ਕਿਹਾ, ਜਿਹੜੇ ਕਰਜ਼ ਮਾਫੀ ਹੈ ਉਹਦੇ ਲਈ ਇੱਕ ਆਯੋਗ ਬਣੇਗਾ। ਸੋ ਇਹ ਸਾਰੇ ਵਾਅਦੇ ਕਾਂਗਰਸ ਪਾਰਟੀ ਨੇ ਕੀਤੇ ਨੇ। ਜੀਐਸਟੀ ਮੁਕਤ ਖੇਤੀ ਹੋਊਗੀ, ਇਹ ਸਾਡੇ ਨਿਆਂ ਪੱਤਰ 'ਚ ਲਿਖਿਆ। ਸੋ ਇੱਕ ਪਾਸੇ ਕਾਂਗਰਸ ਪਾਰਟੀ ਜਿਹਨੇ ਕਿਸਾਨਾਂ ਦੇ ਹੱਕ 'ਚ ਇਹ ਸਾਰੇ ਵਾਅਦੇ ਕੀਤੇ ਨੇ ਤੇ ਦੂਜੇ ਪਾਸੇ ਕਾਤਿਲ ਸਰਕਾਰ ਹੈਗੀ ਭਾਰਤੀ ਜਨਤਾ ਪਾਰਟੀ ਦੀ। ਇਹ ਹੁਣ ਪੰਜਾਬ ਦੀ ਜਨਤਾ ਨੇ ਚੁਣਨਾ ਕਿ ਬਈ ਕਾਲੇ ਕਾਨੂੰਨਾਂ ਦਾ ਸਮਰਥਨ ਕਰਨਾ ਜਾਂ ਕੀ ਕਰਨਾ। ਔਰ ਇਹ ਜਿਵੇਂ ਕਹਿੰਦੇ ਨੇ ਬਈ ਚਾਰ ਸੌ ਪਾਰ, ਜੇ ਇਹ ਚਾਰ ਸੌ ਪਾਰ ਹੋ ਗਏ, ਜੇ ਇਹ ਚਾਰ ਸੌ ਪਾਰ ਹੋ ਗਏ ਤੇ ਕਿਸਾਨਾਂ ਦੇ ਕਾਲੇ ਕਾਨੂੰਨ ਫਿਰ ਲਾਗੂ ਹੋ ਜਾਣਗੇ, ਫਿਰ ਕਤਲ ਹੋਣਗੇ, ਫਿਰ ਪੂਰੇ ਪੰਜਾਬ ਵਿੱਚ ਗੜਬੜ ਹੋਊਗੀ। ਸੋ ਜੇ ਪੰਜਾਬ ਦੀ ਜਨਤਾ ਨੇ, ਪੰਜਾਬ ਤੇ ਕਿਸਾਨਾਂ ਨੇ ਆਪਣੀ ਕਿਸਾਨੀ ਨੂੰ ਸੁਰੱਖਿਅਤ ਰੱਖਣਾ ਤੇ ਤਰੱਕੀ ਕਰਨੀ ਹੈ ਤੇ ਭਾਰਤੀ ਜਨਤਾ ਪਾਰਟੀ ਦੀ ਗੱਲਾਂ ਵਿੱਚ ਆਉਣ ਦਾ ਕੋਈ ਮਤਲਬ ਨਹੀਂ ਹੈਗਾ। ਕਾਂਗਰਸ ਪਾਰਟੀ ਜਿਹਨੇ ਹਰਿਤ ਕ੍ਰਾਂਤੀ ਲਿਆਂਦੀ ਸੀ, ਉਹ ਕਾਂਗਰਸ ਪਾਰਟੀ ਕਿਸਾਨਾਂ ਦੀ ਮਦਦ ਕਰਨਾ ਚਾਹੁੰਦੀ ਹੈ ਤੇ ਕਿਸਾਨਾਂ ਨੂੰ ਐਮਐਸਪੀ ਦੀ ਗਾਰੰਟੀ ਵੀ ਦੇ ਰਹੀ ਹੈਗੀ ਹੈ। ਦੂਜੀ ਗੱਲ ਜਿਹੜੀ ਕੱਲ ਪ੍ਰਧਾਨ ਮੰਤਰੀ ਸਾਹਿਬ ਨੇ ਕੀਤੀ, ਉਹਨਾਂ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਵੀ ਕਾਂਗਰਸ ਦੀ ਪਾਕਿਸਤਾਨ ਦੇ ਪ੍ਰਤੀ ਬੜੀ ਸੌਫਟ ਅਪਰੋਚ ਹੈ। ਆਹੀ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ। ਲੇਕਿਨ ਮੈਂ ਪ੍ਰਧਾਨ ਮੰਤਰੀ ਨੂੰ ਯਾਦ ਦਿਵਾਉਣਾ ਚਾਹਾਂਗਾ ਕਿ ਬਈ ਭਾਰਤੀ ਜਨਤਾ ਪਾਰਟੀ ਦਾ ਜਾਂ ਆਰਐਸਐਸ ਦਾ ਜਾਂ ਹਿੰਦੂ ਮਹਾਸਭਾ ਦਾ ਬੜਾ ਗੂੜਾ ਰਿਸ਼ਤਾ ਹੈਗਾ ਪਾਕਿਸਤਾਨ ਦੇ ਨਾਲ। ਇਹ ਅੱਜ ਦੀ ਗੱਲ ਨਹੀਂ ਮੈਂ ਕਰ ਰਿਹਾ, ਮੈਂ ਸਨ ਉੱਨੀ ਸੌ ਬਤਾਲੀ ਤੋਂ ਲੈ ਕੇ ਤੇ ਅੱਜ ਤੱਕ ਦੇ ਥੋੜੇ ਉਦਾਹਰਣ ਦੇਣਾ ਚਾਹਾਂਗਾ। ਉਸ ਵੇਲੇ ਸ਼ਾਮਾ ਪ੍ਰਸਾਦ ਮੁਖਰਜੀ ਜਿਹੜੇ ਹਿੰਦੂ ਮਹਾਸਭਾ ਦੇ ਚੀਫ ਸੀਗੇ, ਉਹਨਾਂ ਨੇ ਮੁਸਲਿਮ ਲੀਗ ਦੀ ਫਜ਼ਲੂਲ ਹੱਕ ਦੀ ਸਰਕਾਰ ਵਿੱਚ ਸਰਕਾਰ ਨਾਲ ਚਲਾਈ, ਫਾਈਨਾਂਸ ਮਿਨਿਸਟਰ ਸੀਗੇ ਤੇ ਫਜ਼ਲੂਲ ਹੱਕ ਦੀ ਮੁਸਲਿਮ ਲੀਗ ਦੀ ਜੋ ਪਾਲਿਸੀ ਸੀ, ਟੂ ਨੇਸ਼ਨ ਥਿਉਰੀ ਸੀ, ਉਸ ਟੂ ਨੇਸ਼ਨ ਥਿਉਰੀ ਦਾ ਹਿੰਦੂ ਮਹਾਸਭਾ ਨੇ, ਸ਼ਾਮਾ ਪ੍ਰਸਾਦ ਮੁਖਰਜੀ ਨੇ ਉਸ ਵੇਲੇ ਸਮਰਥਨ ਕੀਤਾ। ਉਹਦੇ ਬਾਅਦ ਜੇ ਦੇਖਿਆ ਜਾਵੇ, ਅਟਲ ਬਿਹਾਰੀ ਵਾਜਪਾਈ ਜਦੋਂ ਪ- ਪ੍ਰਧਾਨ ਮੰਤਰੀ ਸੀਗੇ, ਲਾਹੌਰ ਦੀ ਬੱਸ ਚਲਾਈ, ਮੀਨਾਰੇ ਪਾਕਿਸਤਾਨ ਤੇ ਜਾ ਕੇ ਅਟਲ ਬਿਹਾਰੀ ਵਾਜਪਾਈ ਨੇ ਮੱਥਾ ਟੇਕਿਆ। ਉਸੇ ਤਰ੍ਹਾਂ ਲਾਲ ਕ੍ਰਿਸ਼ਨ ਅਡਵਾਨੀ ਦੋ ਹਜ਼ਾਰ ਪੰਜ 'ਚ ਜਦੋਂ ਪ੍ਰਧਾਨ ਸੀਗੇ ਭਾਰਤੀ ਜਨਤਾ ਪਾਰਟੀ ਦੇ, ਪਾਕਿਸਤਾਨ ਗਏ, ਜਿੰਨਾ ਦੀ ਮਜ਼ਾਰ ਤੇ ਮੱਥਾ ਟੇਕਿਆ ਤੇ ਜਿੰਨਾ ਨੂੰ ਇੱਕ ਸੈਕੂਲਰ ਲੀਡਰ ਕਿਹਾ ਉਹਨਾਂ ਨੇ। ਵਾਰੀ ਆਂਦੀ ਨਰਿੰਦਰ ਮੋਦੀ ਜੀ ਦੀ ਵੀ, ਦੋ ਹਜ਼ਾਰ ਚੌਦਾਂ 'ਚ ਪ੍ਰਧਾਨ ਮੰਤਰੀ ਪਦ ਦੀ ਸ਼ਪਥ ਲੈਣੀ ਸੀਗੀ ਤੇ ਕੀਤਾ ਕਿ ਨਵਾਜ਼ ਸ਼ਰੀਫ ਨੂੰ ਚੀਫ ਗੈਸਟ ਬੁਲਾਇਆ।
ਫਿਰ ਨਵਾਜ਼ ਸ਼ਰੀਫ ਦੇ ਜਨਮ ਦਿਨ ਤੇ बिन बुलाए मेहमान, बेगानी शादी में अब्दुल्ला दीवाना, नवाज शरीफ के घर पहुंच गए, नवाज शरीफ का केक काट के आए, नवाज शरीफ का पूरी तरह से समर्थन किया। ਤੇ ਭਾਰਤੀ ਜਨਤਾ ਪਾਰਟੀ ਜਾਂ ਨਰਿੰਦਰ ਮੋਦੀ ਜੋ ਇਹ ਕਹਿੰਦੇ ਨੇ ਕਿ ਬਈ ਕਾਂਗਰਸ ਦੀ ਸੌਫਟ ਅਪਰੋਚ ਰਹਿੰਦੀ ਹੈ, ਉਹ ਇਹ ਸਾਰੀਆਂ ਗੱਲਾਂ ਦਾ ਜਵਾਬ ਦੇਣ, ਨਾਲ ਇਹ ਵੀ ਜਵਾਬ ਦੇਣ ਕਿ ਬਈ ਨਰਿੰਦਰ ਮੋਦੀ ਜਿਹੜਾ ਆਪਣੇ ਆਪ ਨੂੰ ਇੱਕ ਮਜ਼ਬੂਤ ਪ੍ਰਧਾਨ ਮੰਤਰੀ ਮੰਨਦਾ, ਉਹ ਮਜ਼ਬੂਤ ਪ੍ਰਧਾਨ ਮੰਤਰੀ ਮਜਬੂਰ ਕਿਵੇਂ ਹੋ ਗਿਆ ਜੋ ਉਹਨੂੰ ਆਈਐਸਆਈ ਪਠਾਨਕੋਟ ਤੇ ਬੁਲਾਣੀ ਪਈ? ਇਹ ਪਹਿਲਾ ਪ੍ਰਧਾਨ ਮੰਤਰੀ ਹੈ ਜਿਹਨੇ ਆਈਐਸਆਈ ਤੇ ਆਈਐਸਆਈ ਨੂੰ ਪਠਾਨਕੋਟ ਬੁਲਾ ਕੇ ਤੇ ਰੈੱਡ ਕਾਰਪੇਟ welcome ਦਿੱਤਾ ਸੀਗਾ। ਇਹ ਉਹੀ ਪ੍ਰਧਾਨ ਮੰਤਰੀ ਹੈ ਜਿਹਦੀ ਜੰਮੂ ਕਸ਼ਮੀਰ ਵਿੱਚ ਬੀਜੇਪੀ ਔਰ ਪੀਡੀਪੀ ਦੀ ਸਰਕਾਰ ਸੀਗੀ। ਦਸ ਹਜ਼ਾਰ ਪੱਥਰਬਾਜ਼ਾਂ ਦੇ ਇਹਨਾਂ ਨੇ ਕੇਸ ਮਾਫ ਕੀਤੇ, ਮੇਜਰ ਅਦਿੱਤਿਆ ਕੁਮਾਰ ਤੇ ਐਫ ਆਈ ਆਰ ਹੋਇਆ। ਇੱਕ ਤਰਫਾ ਯੁੱਧ ਵਿਰਾਮ ਵੀ ਉਸ ਵੇਲੇ ਹੋਇਆ ਸੀਗਾ। ਇੱਕ ਤਰਫਾ ਯੁੱਧ ਵਿਰਾਮ ਜਿਹੜਾ ਹੁੰਦਾ, ਉਹ ਦੋ ਯੁੱਧ ਵਿਰਾਮ ਜਿਹੜਾ ਹੁੰਦਾ, ਉਹ ਦੋ ਜਿਹੜੀਆਂ ਸਰਕਾਰਾਂ ਹੁੰਦੀਆਂ ਉਹਨਾਂ ਦੀ ਆਰਮੀ ਮਿਲਟਰੀ ਦੇ ਵਿੱਚ ਹੁੰਦਾ। ਪਹਿਲੀ ਵਾਰੀ ਭਾਰਤ ਦੇ ਇਤਿਹਾਸ ਵਿੱਚ ਭਾਰਤ ਦੀ ਮਿਲਟਰੀ ਤੇ ਪਾਕਿਸਤਾਨ ਦੇ ਆਤੰਕਵਾਦੀਆਂ ਦੇ ਵਿੱਚ ਇਹ ਯੁੱਧ ਵਿਰਾਮ ਹੋਇਆ ਸੀ। ਤੇ ਨਰਿੰਦਰ ਮੋਦੀ ਇਹ ਸਾਰੀਆਂ ਗੱਲਾਂ ਦਾ ਜਵਾਬ ਦੇਣ। ਤੇ ਜਿਹੜੇ ਮੱਧ ਪ੍ਰਦੇਸ਼ ਵਿੱਚ ਧਰੁਵ ਸਕਸੇਨਾ ਫੜਿਆ ਗਿਆ ਸੀਗਾ, ਜਾਂ ਆਸਾਮ ਵਿੱਚ ਨਿਰੰਜਨ ਹਿਜੋਈ ਫੜਿਆ ਗਿਆ ਸੀਗਾ, ਜਾਂ ਫਿਰ ਜੰਮੂ ਕਸ਼ਮੀਰ ਵਿੱਚ ਡੀਵਾਈਐਸਪੀ ਦਵਿੰਦਰ ਸਿੰਘ ਦੇ ਨਾਲ ਜਿਹੜਾ ਨਾਸਿਰ ਹੁਸੈਨ ਫੜਿਆ ਗਿਆ ਸੀਗਾ, ਇਹ ਸਾਰਿਆਂ ਦੇ ਇਹ ਸਾਰੇ ਬੀਜੇਪੀ ਦੇ ਪਦਾਧਿਕਾਰੀ ਹੋਰ ਸਾਰਿਆਂ ਦੇ ਲਿੰਕ ਜਿਹੜੇ ਨੇ ਉਹ ਅੱਤਵਾਦ ਨਾਲ ਤੇ ਅੱਤਵਾਦੀਆਂ ਨਾਲ ਲਿੰਕ ਹੈਗੇ ਸੀਗੇ। ਤੇ ਪ੍ਰਧਾਨ ਮੰਤਰੀ ਜਿਹੜਾ ਸਾਡੇ ਤੇ ਐਲੀਗੇਸ਼ਨ ਲਾਉਣ ਦਾ ਪ੍ਰਯਾਸ ਕਰਦੇ ਨੇ, ਉਹ ਇਹ ਸਾਰੀਆਂ ਗੱਲਾਂ ਦਾ ਪਹਿਲੇ ਜਵਾਬ ਦੇ ਦੇਣ। ਮੈਂ ਉਹਨਾਂ ਨੂੰ ਇਹ ਵੀ ਯਾਦ ਦਿਵਾਉਣਾ ਚਾਹੁੰਦਾ ਕਿ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਦਸ ਸਾਲ ਹੈਗੀ ਸੀ। ਦਸਾਂ ਸਾਲਾਂ 'ਚ ਡਾਕਟਰ ਮਨਮੋਹਨ ਸਿੰਘ ਕਦੇ ਪਾਕਿਸਤਾਨ ਨਹੀਂ ਗਏ। ਨਰਿੰਦਰ ਮੋਦੀ ਤਾਂ ਬਿਨ ਬੁਲਾਏ ਮਹਿਮਾਨ ਉੱਥੇ ਜਾ ਕੇ ਬਹਿ ਗਏ ਸੀ। ਤੇ ਭਾਰਤੀ ਜਨਤਾ ਪਾਰਟੀ ਨੂੰ ਵੋਟ ਦੇਣਾ ਮਤਲਬ ਮਹਿੰਗਾਈ ਦਾ ਸਮਰਥਨ ਕਰਨਾ, ਬੇਰੋਜ਼ਗਾਰੀ ਦਾ ਸਮਰਥਨ ਕਰਨਾ, ਆਰਥਿਕ ਵਿਸ਼ਮਤਾ ਦਾ ਸਮਰਥਨ ਕਰਨਾ, ਮਹਿਲਾ ਤੇ ਜਿਹੜਾ ਅਤਿਆਚਾਰ ਹੋ ਰਿਹਾ, ਜੋ ਸਾਡੀਆਂ ਬੱਚੀਆਂ ਹਰਿਆਣੇ ਦੀਆਂ ਸੜਕਾਂ ਤੇ ਦਿੱਲੀ ਬੈਠੀਆਂ ਰਹੀਆਂ, ਤੇ ਬ੍ਰਿਜ ਭੂਸ਼ਣ ਦੇ ਖਿਲਾਫ ਇੱਕ ਲਫ਼ਜ਼ ਪ੍ਰਧਾਨ ਮੰਤਰੀ ਨੇ ਨਹੀਂ ਬੋਲਿਆ। ਤੇ ਇਹ ਸਾਰੀਆਂ ਚੀਜ਼ਾਂ ਪੰਜਾਬ ਦੀ ਜਨਤਾ ਨੂੰ, ਪੰਜਾਬ ਦੇ ਸੂਬੇ ਦੇ ਲੋਕਾਂ ਨੂੰ ਧਿਆਨ ਰੱਖਣਾ ਪਏਗਾ। ਨਰਿੰਦਰ ਮੋਦੀ ਇਹ ਆਰਕਸ਼ਣ ਵਿਰੋਧੀ ਨੇ, ਨਰਿੰਦਰ ਮੋਦੀ ਸੰਵਿਧਾਨ ਵਿਰੋਧੀ ਵੀ ਹੈਗੇ ਨੇ। ਇਹ ਮੈਂ ਕਿਉਂ ਕਹਿਣਾ ਚਾਹੁੰਦਾ? ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਦੋਂ ਤੋਂ ਆਈ ਹੈ, ਇਹਨਾਂ ਨੇ ਇੱਕ ਇੱਕ ਡਾਇਰੈਕਟ ਜਾਂ ਇਨਡਾਇਰੈਕਟ ਕੰਮ ਐਸੇ ਕੀਤੇ ਨੇ ਜਿਹਦੇ ਨਾਲ ਰਿਜ਼ਰਵੇਸ਼ਨਸ ਤੇ ਆਰਕਸ਼ਣ ਤੇ ਹਮਲਾ ਹੋਇਆ ਹੈ।
ਇਹਨਾਂ ਨੇ ਉਹ ਕੰਮ ਕੀਤੇ ਨੇ ਕਿ ਸੰਵਿਧਾਨ ਨੂੰ ਬਦਲਣ ਦਾ ਪ੍ਰਯਾਸ ਇਹ ਲੋਕ ਕਰਦੇ ਆਏ ਨੇ ਤੇ ਅੱਗੇ ਵੀ ਕਰਨਗੇ। ਇਹਨਾਂ ਦੇ ਆਪਣੇ ਲੀਡਰ, ਫਿਰ ਉਹ ਚਾਹੇ ਜੋਤੀ ਮਿਰਧਾ ਹੈ, ਚਾਹੇ ਰਾਜਸਥਾਨ ਦੀ ਡਿਪਟੀ ਚੀਫ ਮਿਨਿਸਟਰ ਦੀਆ ਕੁਮਾਰੀ ਹੈ, ਚਾਹੇ ਅਰੁਣ ਗੋਵਿਲ ਹੈ, ਚਾਹੇ ਅਨੰਤ ਕੁਮਾਰ ਹੇਗੜੇ ਹਨ, ਚਾਹੇ ਗਿਰੀਰਾਜ ਸਿੰਘ ਹੈ, ਐਸੇ ਅਨੇਕ ਸਾਰੇ ਇਹਨਾਂ ਦੇ ਆਗੂਆਂ ਨੇ ਇੱਕ ਵਾਰੀ ਨਹੀਂ, ਬਾਰ-ਬਾਰ ਇਹ ਸਟੇਟਮੈਂਟ ਦਿੱਤੀ ਹੈ कि हमको चार सौ पार इसलिए चाहिए कि हम देश का संविधान बदलना चाहते हैं। तो नरेंद्र मोदी ये संविधान विरोधी है, नरेंद्र मोदी आरक्षण विरोधी है, इसीलिए भारतीय जनता पार्टी को जाने वाला हर वोट वो संविधान के विरुद्ध जा सकता है, आरक्षण के विरुद्ध जा सकता है। अब मैं आता हूं कि यहाँ की जो सूबे ਦੀ ਸਰਕਾਰ ਹੈਗੀ ਹੈ, ਇਸ ਸੂਬੇ ਦੀ ਸਰਕਾਰ ਵਿੱਚ ਵੀ ਤੇ ਭਾਰਤੀ ਜਨਤਾ ਪਾਰਟੀ 'ਚ ਬਹੁਤ ਜ਼ਿਆਦਾ ਫਰਕ ਨਹੀਂ ਹੈਗਾ। ਝੂਠ ਉਹ ਵੀ ਬੋਲਦੇ ਨੇ, ਝੂਠ ਇਹ ਵੀ ਬੋਲਦੇ ਨੇ। ਪੰਜਾਬ ਦੀ ਜਨਤਾ ਦੇ ਸਾਹਮਣੇ ਜੋ ਵਾਅਦੇ ਕੀਤੇ ਸੀ ਇਹਨਾਂ ਨੇ ਦੋ ਸਾਲ ਪਹਿਲੇ, ਉਹਦੇ ਚੋਂ ਕਈ ਵਾਅਦੇ ਇਹੋ ਜਿਹੇ ਨੇ ਜੋ ਇਹਨਾਂ ਨੇ ਪੂਰੇ ਨਹੀਂ ਕੀਤੇ। ਪੰਜਾਬ ਦੀ ਜਨਤਾ ਨਾਲ ਵਿਸ਼ਵਾਸਘਾਤ ਹੋਇਆ ਹੈ। ਫਿਰ ਉਹ ਚਾਹੇ ਮਹਿਲਾ ਨੂੰ ਹਜ਼ਾਰ ਰੁਪਏ ਦੇਣ ਦੀ ਗੱਲ ਹੋਵੇ ਜਾਂ ਮੁਹੱਲਾ ਕਲੀਨਿਕ ਜਿਹੜੇ ਲੰਗੜੇ ਹੋਏ ਪਏ ਨੇ ਉਹਦੀ ਗੱਲ ਹੋਵੇ, ਨਸ਼ੇ ਵਧੇ ਨੇ, ਰੀਹੈਬ ਸੈਂਟਰ ਫੇਲ ਹੋਏ ਨੇ, ਨੌਕਰੀਆਂ ਨਹੀਂ ਮਿਲ ਪਾਈਆਂ ਨੌਜਵਾਨਾਂ ਨੂੰ ਤੇ ਨੌਕਰੀਆਂ ਦੀ ਜਗ੍ਹਾ ਤੇ ਗੈਂਗਸਟਰ ਵੱਧ ਗਏ ਨੇ, ਫਿਰੌਤੀਆਂ ਦੇ ਕੇਸ ਵੱਧ ਗਏ ਨੇ। ਤੇ ਆ ਪੰਜਾਬ ਸਾਡਾ ਜਿਹੜਾ ਹੈ, ਇਹ ਬਾਰਡਰ ਸਟੇਟ ਹੈ। ਬਾਰਡਰ ਸਟੇਟ ਵਿੱਚ ਗੈਂਗਸਟਰਾਂ ਕੋਲ ਆਧੁਨਿਕ ਹਥਿਆਰ ਆ ਗਏ ਨੇ, ਏ ਕੇ ਸੰਤਾਲੀ ਤੋਂ ਲੈ ਕੇ ਉਸ ਤੋਂ ਵੀ ਸੋਫਿਸਟੀਕੇਟਿਡ ਹਥਿਆਰ ਸਾਰੇ ਆ ਗਏ ਨੇ। ਤੋ ਅੱਜ ਪੰਜਾਬ ਦਾ ਜਿਹੜਾ ਨੌਜਵਾਨ ਹੈ, ਪੰਜਾਬ ਦੇ ਜਿਹੜੇ ਮਾਂ ਤੇ ਪਿਓ ਹੈਗੇ ਨੇ ਬੱਚਿਆਂ ਦੇ, ਉਹ ਇਹ ਚਿੰਤਾ 'ਚ ਹੈਗੇ ਨੇ ਬਈ ਇਹ ਸਰਕਾਰ ਸਾਡੇ ਪੰਜਾਬ ਨੂੰ ਕਿਸ ਪਾਸੇ ਲਿਜਾਏਗੀ। ਸੱਟੇਬਾਜ਼ੀ ਵੱਧ ਗਈ ਹੈ, ਹੁੱਕਾ ਪਾਰਲਰ ਜ਼ਿਆਦਾ ਖੁੱਲ੍ਹ ਰਹੇ ਨੇ, ਇਹੋ ਜਿਹੇ ਅਨੇਕ ਸਾਰੇ ਕੰਮ ਜੋ ਨਹੀਂ ਹੋਣੇ ਚਾਹੀਦੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੁੰਦੇ ਆਏ ਨੇ। ਐਜੂਕੇਸ਼ਨ ਪਾਲਿਸੀ ਜਿਹਦੀ ਬਹੁਤ ਵਾਹਵਾਹੀ ਇਹਨਾਂ ਨੇ ਲੁੱਟੀ ਹੈ, ਉਹ ਵੀ ਕਾਮਯਾਬ ਹੁੰਦੀ ਨਜ਼ਰ ਨਹੀਂ ਆ ਰਹੀ ਹੈ। ਟੀਚਿੰਗ ਨਾਨ ਟੀਚਿੰਗ ਸਟਾਫ ਦੀ ਸ਼ਾਰਟੇਜ ਹੈਗੀ ਇਹਨਾਂ ਕੋਲ, ਉਹ ਵੀ ਪਲਾਨਿੰਗ ਨਹੀਂ ਹੈਗੀ। ਸਰਕਾਰ ਦੇ ਉੱਤੇ ਕਰਜ਼ਾ ਬਹੁਤ ਹੋ ਗਿਆ। ਜਿਸ ਹਿਸਾਬ ਨਾਲ ਇਹ ਸਾਲ ਦਾ ਚਾਲੀ ਹਜ਼ਾਰ ਕਰੋੜ ਤੋਂ ਲੈ ਕੇ ਬਤਾਲੀ ਹਜ਼ਾਰ ਕਰੋੜ ਕਰਜ਼ਾ ਲੈ ਰਹੇ ਨੇ, ਉਸ ਹਿਸਾਬ ਨਾਲ ਆਪਣੀ ਟਰਮ ਪੂਰੀ ਕਰਦੇ ਕਰਦੇ ਇਹ ਸਰਕਾਰ ਦੇ ਉੱਤੇ ਪੰਜ ਲੱਖ ਕਰੋੜ ਦਾ ਕਰਜ਼ਾ ਹੋ ਸਕਦਾ ਹੈ। ਕਿਸਾਨਾਂ ਨੂੰ ਕੀਤੇ ਗਏ ਵਾਅਦੇ, ਚਾਹੇ ਉਹ ਲੰਪੀ ਸਕਿਨ ਤੇ ਜਿਹੜੇ ਹੜ੍ਹ ਆਏ ਸੀਗੇ, ਹੜ੍ਹਾਂ ਦਾ ਮੁਆਵਜ਼ਾ ਇਹ ਸਰਕਾਰ ਨੇ ਨਹੀਂ ਦਿੱਤਾ। ਕੋਆਪਰੇਟਿਵ ਸੈਕਟਰ ਵਿੱਚ ਖੰਡ ਮਿੱਲਾਂ ਜਿਹੜੀਆਂ ਨੇ, ਖੰਡ ਮਿੱਲਾਂ ਦਾ ਢਾਈ ਸੌ ਕਰੋੜ ਰੁਪਇਆ ਬਕਾਇਆ ਹੈਗਾ। ਐਮਐਸਪੀ ਇਹਨਾਂ ਨੇ ਕਿਹਾ ਸੀ ਮੂੰਗੀ ਦੀ ਵੀ ਐਮਐਸਪੀ ਤੇ ਖਰੀਦ ਹੋਊਗੀ, ਲੇਕਿਨ ਮੂੰਗੀ ਤੁਹਾਨੂੰ ਪਤਾ ਰਹਿ ਗਈ ਉੱਥੇ ਹੀ ਮੰਡੀਆਂ 'ਚ, ਉੱਥੇ ਹੀ ਮੂੰਗੀ ਜਿਹੜੀ ਹੈ ਉਹ ਖਰਾਬ ਹੋ ਗਈ, ਬਰਬਾਦ ਹੋ ਗਈ। ਘਰ ਘਰ ਆਟਾ ਪਹੁੰਚਾਉਣ ਦੀਆਂ ਗੱਲਾਂ ਇਹਨਾਂ ਨੇ ਕੀਤੀਆਂ, ਉਹਦੇ 'ਚ ਫੇਲ ਹੋ ਗਏ। ਮੁਲਾਜ਼ਮਾਂ ਨੂੰ ਪੱਕਾ ਕਰਾਂਗੇ, ਉਹ ਵਾਅਦੇ ਨਹੀਂ ਪੂਰੇ ਹੋਏ। ਪੁਰਾਣੀ ਪੈਨਸ਼ਨ ਲਾਗੂ ਕਰਾਂਗੇ, ਉਹ ਵੀ ਇਹ ਨਹੀਂ ਕਰ ਸਕੇ। ਤੇ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਵੀ ਸਰਕਾਰ ਨਿਕੰਮੀ ਤੇ ਨਿਠੱਲੀ ਸਰਕਾਰ ਹੈਗੀ ਹੈ। ਇਹ ਮੈਂ ਪੰਜਾਬ ਦੀ ਜਨਤਾ ਨੂੰ ਤੁਹਾਡੇ ਰਾਹੀਂ ਪਹੁੰਚਾਉਣਾ ਚਾਹੁੰਦਾ। ਇਸ ਸਿਲਸਿਲੇ 'ਚ ਕੋਈ ਪ੍ਰਸ਼ਨ ਹੋਣਗੇ ਤੇ ਤੁਸੀਂ ਮੈਨੂੰ ਪੁੱਛ ਸਕਦੇ ਹੋ।
ਸਰ, ਅਹ, ਤੁਸੀਂ ਕਹਿ ਰਹੇ ਹੋ ਪੰਜਾਬ ਦੀ ਸਰਕਾਰ ਨਿਠੱਲੀ ਹੈ, ਤੇ ਨਿਠੱਲੇ ਜੇ ਸੀਐਮ ਵੀ ਨਿਠੱਲੇ ਹੈ, ਫਿਰ ਉਹ ਇਸ ਲਈ ਕਿਉਂ ਪ੍ਰਚਾਰ ਕਰ ਰਹੇ ਨੇ ਬਾਕੀ ਸਟੇਟਾਂ 'ਚ ਜਾ ਕੇ? ਕਿਉਂ ਕਾਂਗਰਸ ਇਨਵਾਈਟ ਕਰ ਰਹੀ ਹੈ ਉਹਨਾਂ ਨੂੰ?
ਦੇਖੋ ਜੀ, ਕਾਂਗਰਸ ਕਿਤੇ ਇਨਵਾਈਟ ਨਹੀਂ ਕਰ ਰਹੀ। ਕਾਂਗਰਸ ਦਾ ਪੰਜਾਬ ਤੋਂ ਬਾਹਰ ਇਸ ਲਈ ਗਠਬੰਧਨ ਹੈਗਾ, ਇਹ ਵੀ ਮੈਂ ਅੱਜ ਕਲੀਅਰ ਕਰਦਾ। ਪੰਜਾਬ ਦੇ ਵਿੱਚ ਜਨਤਾ ਨੇ ਜੋ ਸਾਨੂੰ ਮੈਂਡੇਟ ਦਿੱਤਾ, ਉਹ ਆਪੋਜੀਸ਼ਨ ਪਾਰਟੀ 'ਚ ਬੈਠਣ ਦਾ ਮੈਂਡੇਟ ਮੈਂਡੇਟ ਦਿੱਤਾ ਹੈਗਾ। ਜੇ ਸਾਨੂੰ ਮੈਂਡੇਟ ਮੈਂਡੇਟ ਵਿਪਕਸ਼ ਦਾ ਮਿਲਿਆ ਤੇ ਅਸੀਂ ਵਿਪਕਸ਼ ਦਾ ਆਪਣਾ ਰੋਲ ਜਿਹੜਾ ਹੈ ਉਹਨੂੰ ਬਖੂਬੀ ਨਿਭਾਵਾਂਗੇ। ਔਰ ਇਹ ਪੰਜਾਬ ਦੀ ਜਨਤਾ ਦੀ ਮੰਗ ਹੈਗੀ ਹੈ ਕਿ ਜੇ ਮੌਜੂਦਾ ਸਰਕਾਰ ਆਪਣੇ ਵਾਅਦੇ ਨਾ ਪੂਰੇ ਕਰ ਸਕੇ, ਜੇ ਮੌਜੂਦਾ ਸਰਕਾਰ ਖੋਖਲੇ ਵਾਅਦੇ ਕਰੇ, ਜਨਤਾ ਨੂੰ ਦਿਸ਼ਾ ਭੂਲ ਕਰੇ, ਜਨਤਾ ਨੂੰ ਬੇਵਕੂਫ ਬਣਾਵੇ, ਤੇ ਵਿਪਕਸ਼ ਜਿਹੜਾ ਹੈਗਾ ਉਹਦੀ ਜਵਾਬਦਾਰੀ ਬਣਦੀ ਹੈ ਕਿ ਉਹਨੂੰ ਪੁਆਇੰਟ ਆਊਟ ਕਰੇ, ਉਹਦੇ ਉੱਤੇ ਉਹਨੂੰ ਸਰਕਾਰ ਨੂੰ ਅਟੈਕ ਕਰੇ। ਅਸੀਂ ਆਪਣੀ ਜਵਾਬਦਾਰੀ ਪੂਰੀ ਕਰ ਰਹੇ ਹਾਂ ਤੇ ਪੰਜਾਬ ਤੋਂ ਬਾਹਰ ਸਾਡਾ ਦਿੱਲੀ 'ਚ ਜ਼ਰੂਰ, ਹਰਿਆਣੇ 'ਚ ਜ਼ਰੂਰ, ਗੋਆ 'ਚ ਤੇ ਇਹਨਾਂ ਦੀ ਸੀਟ ਹੈ ਨਹੀਂ, ਅਸੀਂ ਲੜ ਰਹੇ ਹਾਂ, ਤੇ ਗੁਜਰਾਤ ਵਿੱਚ ਵੀ ਇੱਕ ਸੀਟ ਇਹਨਾਂ ਦੀ ਹੈਗੀ ਏ, ਬਾਕੀ ਅਸੀਂ ਲੜ ਰਹੇ ਹਾਂ। ਉਹ ਸਾਰੀਆਂ ਜਗ੍ਹਾ ਤੇ ਸਾਨੂੰ ਜਿਹੜਾ ਮੈਂਡੇਟ ਹੈਗਾ ਉਹ ਅਲੱਗ ਹੈਗਾ ਤੇ ਪੰਜਾਬ ਵਿੱਚ ਜੋ ਮੈਂਡੇਟ ਹੈਗਾ ਉਹ ਅਲੱਗ ਹੈ। ਅਸੀਂ ਪੰਜਾਬ ਦੀ ਜਨਤਾ ਨਾਲ ਵਫਾਦਾਰੀ ਕਰਨਾ ਚਾਹੁੰਦੇ ਹਾਂ।
ਸਰ, ਤੁਸੀਂ ਅਹ, ਪੰਜਾਬ ਸਰਕਾਰ ਦੀ ਸਾਰੀ ਪਾਲਿਸੀਜ਼ ਬਾਰੇ ਬੋਲੇ, ਐਕਸਾਈਜ਼ ਪਾਲਿਸੀ ਬਾਰੇ ਨਹੀਂ ਬੋਲੇ।
ਬਿਲਕੁਲ, ਐਕਸਾਈਜ਼ ਪਾਲਿਸੀ ਇਹਨਾਂ ਦੀ ਗਲਤ ਹੈ। ਔਰ ਹਾਂ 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 ਮੈਂ ਉਹਦੇ ਤੇ ਹੀ ਆ ਰਿਹਾ, ਉਹਦੀ ਕਾਰਵਾਈ ਵੀ ਚੱਲ ਰਹੀ ਹੈ।
ਤੇ ਸੇਮ ਪਾਲਿਸੀ ਸਰ ਦਿੱਲੀ 'ਚ ਵੀ ਹੈ।
ਸੋ let us wait ਕਿ ਬਈ ਕਾਰਵਾਈ ਜੋ ਕਾਨੂੰਨੀ ਕਾਰਵਾਈ ਉਹਦੀ ਚੱਲ ਰਹੀ ਹੈ, ਉਹ ਕਾਨੂੰਨੀ ਕਾਰਵਾਈ ਪੂਰੀ ਹੋਵੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ, ਸਾਰਾ ਸਾਫ਼ ਹੋ ਜਾਊਗਾ।
ਸਰ, ਸਵਾਤੀ ਮਾਲੀਵਾਲ ਬਾਰੇ ਅ, ਕਾਂਗਰਸ ਦਾ ਕੀ ਸਟੈਂਡ ਹੈ?
ਦੇਖੋ, ਸਵਾਤੀ ਮਾਲੀਵਾਲ ਦਾ ਵੀ ਕੇਸ ਜੋ ਹੈ, ਕਾਂਗਰਸ ਪਾਰਟੀ ਦਾ ਸਟੈਂਡ ਕਲੀਅਰ ਹੈਗਾ। ਕਿਸੇ ਵੀ ਮਹਿਲਾ ਨਾਲ ਜੇ ਕੋਈ ਵੀ ਦੁਰਵਿਵਹਾਰ ਹੁੰਦਾ ਹੈ ਤੇ ਕਾਂਗਰਸ ਪਾਰਟੀ ਉਹਦਾ ਸਮਰਥਨ ਨਹੀਂ ਕਰਦੀ ਏ। ਉਹ ਵੀ ਕੇਸ ਜੋ ਹੈ ਉਹ ਪੁਲਿਸ ਦੇ ਅਖਤਿਆਰ ਵਿੱਚ ਹੈਗਾ, ਐਫ ਆਈ ਆਰ ਹੋਏ ਨੇ ਤੇ ਉਹਦੇ ਵਿੱਚ ਪੁਲਿਸ ਦੀ ਪ੍ਰਕਿਰਿਆ ਚਾਲੂ ਹੈਗੀ ਏ। ਦੇਖਾਂਗੇ, law will take its own course.
Sir, ਇੱਕ ਸਵਾਲ ਹੈ। ਤੁਸੀਂ ਕਿਹਾ ਕਿ ਅਸੀਂ ਕਾਂਗਰਸ ਦੇ ਨਾਲ ਉਹ ਅਸੀਂ ਮਜਬੂਰੀ ਹੈ ਸਾਡਾ ਚੱਲਣਾ ਤੁਹਾਡੇ ਮੁਤਾਬਿਕ।
ਨਾ, ਮਜਬੂਰੀ ਨਹੀਂ ਕਿਹਾ।
ਮ- ਮਤਲਬ ਚੱਲ ਰਹੇ ਹੋ, ਚੱਲ ਰਹੇ ਹੋ।
ਸ਼ਬਦ ਸ਼ਬਦ ਨਹੀਂ ਮੈਂ ਵਾਪਰ
ਕਨ੍ਹਈਆ ਕੁਮਾਰ ਦੀ ਤੁਸੀਂ ਖੁੱਲ੍ਹ ਕੇ ਉੱਥੇ ਸਮਰਥਨ ਕਰ ਰਹੇ ਹੋ ਦਿੱਲੀ ਦੇ ਵਿੱਚ, ਠੀਕ ਹੈ ਜੀ। ਔਰ ਇਹ ਇੱਥੇ ਆ ਕੇ ਫਿਰ ਉਹ ਤੁਹਾਡੇ ਤੇ ਦੋਹਰੇ ਚਿਹਰੇ ਦਾ ਐਲੀਗੇਸ਼ਨ ਨਹੀਂ ਲੱਗਦਾ?
ਬਿਲਕੁਲ ਨਹੀਂ। ਪੰਜਾਬ ਦੀ ਜਨਤਾ ਨੇ ਸਾਨੂੰ ਮੈਂਡੇਟ ਦਿੱਤਾ ਹੈ ਮੇਜਰ ਆਪੋਜੀਸ਼ਨ ਪਾਰਟੀ ਦਾ, ਅਸੀਂ ਆਪਣੀ ਜਵਾਬਦਾਰੀ ਨਿਭਾ ਰਹੇ ਹਾਂ।
सर, एक सही लोकतंत्र चलाने के लिए जो ऑपोजिशन पार्टी है उसका स्ट्रांग होना बहुत ज़रूरी है। तो क्या लगता है कि कांग्रेस एक स्ट्रांग पार्टी है आज के समय में? क्योंकि आजकल देखा जा रहा है कि बीजेपी का जो क्रेज़ है लोगों में ज़्यादा बढ़ रहा है और इंटरनेशनली जैसे पीएम मोदी का जो फेस है उन पे चुनाव लड़ा जा रहा है। कहीं पे भी जो जितने भी कैंडिडेट्स आज भी खड़े किए गए हैं तो ज़्यादातर पीएम मोदी के नाम पर लोग वोट मांगते हैं, तो वो एक चेहरा है। तो आपको क्या लगता है कि जो कांग्रेस पार्टी वो स्ट्रांग है इस टाइम पे, इतनी कैपेबल है कि वो लोगों को कन्विंस कर सके कि लोग उन्हें वोट डालें?
कांग्रेस पार्टी बिल्कुल स्ट्रांग है और ये इससे भी पता चलता है कि पहले फेज़ से लेकर के पांचवें फेज़ तक जो चुनाव हुए, अभी छठवां फेज़ कल है, इन सारे चुनावों के अंदर नरेंद्र मोदी जी ने खुद जान लिया है कि एनडीए और भारतीय जनता पार्टी हार रही है, इसलिए उन्होंने अपना प्रचार जो है वो शुरू किया था विकसित भारत से, सबका साथ सबका विकास से। फिर दूसरे फेज से वो क्या शुरू हो गए, मटन, मछली, मंगलसूत्र, मुसलमान, घुसपैठिए, इनहेरिटेंस टैक्स, ये तमाम सारी चीज़ों पे शुरू हो गए। यानी ध्रुवीकरण करने का प्रयास नरेंद्र मोदी जी ने जो किया है उससे पता चलता है कि नरेंद्र मोदी खुद जान गए हैं कि मेरा विकसित भारत और सबका साथ सबका विकास नहीं चल रहा है। ध्रुवीकरण करके वो वोट लेना चाहते हैं, लेकिन जनता जो है ध्रुवीकरण के पक्ष में भी नहीं जाने वाली है। ये चुनाव जो है ये मोदी वर्सेस मुद्दा है। एक तरफ नरेंद्र मोदी जी का चेहरा जो आपने कहा और दूसरी तरफ मुद्दे हैं। हम जनता के मुद्दों पर चुनाव लड़ रहे हैं। महंगाई, बेरोजगारी, आर्थिक विषमता, महिला उत्पीड़न, किसानों का उत्पीड़न, आदिवासियों का उत्पीड़न, दलितों का उत्पीड़न, हम इन पे चुनाव लड़ रहे हैं। हम जनता के मुद्दों पर चुनाव लड़ रहे हैं, वो मोदी जी के चेहरे पर चुनाव लड़ रहे हैं।
जी, आपने जैसे आतंकवाद की भी बात की कि आजकल के टाइम में जैसे आतंकवाद ज़्यादा बढ़ चुका है पीएम मोदी के समय, जैसा आपने बोला, तो जैसे अब पीएम मोदी ये दावा करते हैं कि सर्जिकल स्ट्राइक्स वगैरह जो उन्होंने करवाए हैं, तो आज के पहले के टाइम में उन्हें दिल्ली फ़ोन करना पड़ता था आर्मी को, इस टाइम पे जो आर्मी है वो अपने अकॉर्डिंग कार्रवाई कर सकती है। इस पे आप क्या कहेंगे स्टेटमेंट?
पहले नरेंद्र मोदी जी और यहाँ की राज्य की सूबे की सरकार ये बता दे कि पंजाब के अंदर हथियार किस तरह से गैंगस्टरों को मिल रहे हैं। पचास स्क्वायर किलोमीटर के अंदर बीएसएफ को दिया गया है और राज्य की पुलिस के अंडर में ये सारी चीज़ें हैं।
तो इस तरह से हथियार और ड्रोन से क्यों चीज़ें, नशे नशे की चीज़ें क्यों आ रही हैं, इसके लिए केंद्र सरकार, राज्य सरकार दोनों ज- जवाबदार हैं।
सर, ये
वाला जवाब दे दूं।
एक मिनट पूरा
सर, ऐसे सारे मुद्दे इलेक्शन के टाइम पे ही क्यों उठते हैं? क्यों नहीं ऑपोजिशन अगर टाइम टू टाइम स्टेटमेंट्स उठाए, अगर टाइम टू टाइम ऑपोजिशन पे वो हमला करे तो फिर हो सकता है कि जो अ, कार्रवाई वो पहले कर सके।
बिल्कुल, कांग्रेस पार्टी के नेताओं ने, कांग्रेस पार्टी, हमारी प्रदेश कांग्रेस कमेटी के अध्यक्ष राजा वड़िंग और हमारे तमाम सारे नेता प्रताप बाजवा जी और सभी नेताओं ने समय समय पर ये सारे सवाल उठाए हैं। हम पुरजोर विरोध, जहां जहां पर भारतीय जनता पार्टी और आम आदमी पार्टी की खामियां पंजाब में नजर आएंगी, वो हम उठाएंगे।
आपको क्या
सर, मिस्टर सुखपाल खैरा ने कहा था, वो एक स्टेटमेंट थी उसकी, उसकी बड़ा उस पर विवाद हुआ है कि यूपी बिहार के लोगों को अ, यहाँ पे जमीन नहीं खरीदने देनी चाहिए। आ, आप पार्टी का क्या स्टैंड है सर?
मेरे ख्याल से उसको और अ, उसमें क्रिस्टलाइज करके फिर उसके ऊपर बोलना उचित रहेगा।